ਬੰਗਾ ਸ਼ਹਿਰ ਦੇ ਨਾਲ ਨਾਲ ਵਿਧਾਨ ਸਭਾ ਦੇ ਪਿੰਡਾਂ ਤੇ ਕਸਬਿਆਂ ਦਾ ਵਿਕਾਸ ਕਾਰਜ ਜੰਗੀ ਪੱਧਰ ਤੇ ਜਾਰੀ ਰਹੇਗਾ। ਬੰਗਾ ਦੇ ਐਮਐਲਏ ਅਤੇ punjab ਸਰਕਾਰ ਦੇ ਕੈਬਨਿਟ ਮੰਤਰੀ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਵੱਲੋਂ ਪਿੰਡਾਂ ਦੀਆਂ 24 ਪੰਚਾਇਤਾਂ ਨੂੰ 1 ਕਰੋੜ 10 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਤਕਸੀਮ ਕੀਤੀ ਗਈ। ਉਹਨਾਂ ਨੇ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਦੇ ਲਈ 1 ਕਰੋੜ 10 ਲੱਖ ਰੁਪਏ ਦੀ ਵਿਕਾਸ ਕਾਰਜਾਂ ਲਈ ਹਰੀ ਝੰਡੀ ਦਿੰਦੇ ਹੋਏ ਕਿਹਾ ਕਿ ਪਿੰਡਾਂ ਵਿੱਚ ਕਿਸੇ ਵੀ ਪਾਰਟੀ ਦੀ ਕੋਈ ਪੰਚਾਇਤ ਹੋਵੇ, ਲੇਕਿਨ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰ ਪੰਚਾਇਤ ਨੂੰ ਵਿਕਾਸ ਕਾਰਜਾਂ ਦੇ ਲਈ ਜਿਹੜੀ ਰਾਸ਼ੀ ਹੈ ਉਹ ਦਿੱਤੀ ਜਾਵੇਗੀ। ਕੋਈ ਵੀ ਪੰਚਾਇਤ ਜਿਹੜੀ ਆ ਆਪਣੇ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਲਈ ਜਿਹੜੀ ਹੈ ਇਹ ਰਾਸ਼ੀ ਪਿੰਡਾਂ ਦੇ ਲਈ ਉਸ ਨੂੰ ਵਰਤੇਗਾ ਅਤੇ ਜਿਹੜੀਆਂ ਪੰਚਾਇਤਾਂ ਜਿਹੜੀਆਂ ਆ ਬੰਗਾ ਵਿਧਾਨ ਸਭਾ ਦੀਆਂ ਜਿਹੜੀਆਂ ਪੰਚਾਇਤਾਂ ਰਹਿ ਚੁੱਕੀਆਂ ਨੇ ਰਾਸ਼ੀ ਦੇ ਲਈ, ਵਿਕਾਸ ਕਾਰਜਾਂ ਦੀ ਰਾਸ਼ੀ ਦੇ ਲਈ, ਉਹ ਪੰਚਾਇਤਾਂ ਜਿਹੜੀਆਂ ਆ ਸਾਨੂੰ ਆਪਣੇ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਲਈ ਜਿਹੜੀਆਂ ਪ੍ਰਪੋਜ਼ਲਾਂ ਉਹ ਦੇ ਸਕਦੀਆਂ ਹਨ, ਤਾਂ ਜੋ ਜਿਹੜੇ ਆਉਣ ਵਾਲੇ ਟਾਈਮ ਵਿੱਚ ਜਿਹੜੀ ਆ ਉਹ ਰਾਸ਼ੀ ਜਿਹੜੀ ਆ ਪਿੰਡਾਂ ਦੀਆਂ ਪੰਚਾਇਤਾਂ ਨੂੰ ਉਹ ਜਾਰੀ ਕਰਾ ਸਕਣ। ਤੇ ਤੁਸੀਂ ਵੇਖਦੇ ਰਹੋ NKN TV Banga.
ਅੱਜ ਵੱਖ-ਵੱਖ ਪਿੰਡਾਂ ਦੇ, ਵਿਧਾਨ ਸਭਾ ਹਲਕਾ ਬੰਗਾ ਦੇ ਵੱਖ-ਵੱਖ ਪਿੰਡਾਂ ਲਈ ਕੋਈ ਕਰੀਬ 1 ਕਰੋੜ 10 ਲੱਖ ਦਾ ਅੱਜ ਜਿਹੜਾ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ ਪੈਸੇ ਰਿਲੀਜ਼ ਕੀਤੇ ਗਏ। ਇਹਦੇ ਲਈ ਜਿੱਥੇ ਮੈਂ ਅੱਜ ਪਿੰਡਾਂ ਦੇ ਸਰਪੰਚ, ਪੰਚ, ਉਹਨਾਂ ਦਾ ਉਤਸ਼ਾਹ ਦੇਖਿਆ ਕਿ ਉਹ ਖੁਸ਼ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਦੀਆਂ ਹਰ ਮੁਸ਼ਕਲਾਂ ਨੂੰ ਜਾਣਦੇ ਆ, ਉਹਦੇ ਲਈ ਡਿਵੈਲਪਮੈਂਟ ਲਈ ਪੈਸੇ ਭੇਜਦੇ ਆ। ਪਰ ਮੈਂ ਆਪਣੇ ਨਿੱਜੀ ਤੌਰ ਤੇ ਵੀ punjab ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਔਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਕਿ ਜਿਹੜੇ ਨੇ ਪਿੰਡਾਂ ਦੀ ਡਿਵੈਲਪਮੈਂਟ ਲਈ ਇੱਕ ਪਹਿਲ ਕਦਮੀ ਕੀਤੀ। ਔਰ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸ਼ੁਰੂਆਤ ਆ। ਪਿਛਲੇ 2-3 ਮਹੀਨੇ ਪਹਿਲਾਂ ਵੀ ਅਸੀਂ 2-2.5 ਕਰੋੜ ਰੁਪਏ ਵੰਡਿਆ ਸੀ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਜਿਹੜੇ ਕੰਮ ਸੀ ਅੱਜ ਵੀ ਪੰਚਾਇਤਾਂ ਨੂੰ ਕਿਹਾ ਵੀ ਜਿਹੜੇ ਵੀ ਕੰਮ ਤੁਹਾਡੇ ਰਹਿੰਦੇ ਆ, ਪਿੰਡਾਂ ਦੀ ਡਿਵੈਲਪਮੈਂਟ ਕਰਨੀ ਆ, ਪਿੰਡਾਂ ਚੋਂ ਨਸ਼ੇ ਬੰਦ ਕਰਨੇ ਆ, ਬੱਚਿਆਂ ਨੂੰ ਪੜ੍ਹਨ ਲਿਖਣ ਦਾ ਮੌਕਾ ਦੇਣਾ ਔਰ ਹਰ ਤਰ੍ਹਾਂ ਦੀ ਡਿਵੈਲਪਮੈਂਟ ਲਈ ਅਸੀਂ ਵਚਨਬੱਧ ਆ। ਪਰ ਮੈਂ ਮਹਿਸੂਸ ਕਰਦਾ ਕਿ ਅੱਜ ਦਾ ਉਤਸ਼ਾਹ ਇਸ ਗੱਲ ਦਾ ਹਾਮੀ ਸੀ ਕਿ ਲੋਕ ਇਸ punjab ਨੂੰ ਰੰਗਲਾ punjab ਬਣਾਉਣਾ ਚਾਹੁੰਦੇ ਆ ਔਰ ਇਹ ਨਸ਼ਾ ਮੁਕਤ punjab ਬਣਾਉਣਾ ਚਾਹੁੰਦੇ ਆ। ਉਹਦੇ ਲਈ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਅਪੀਲ ਵੀ ਕਰਦਾ, ਧੰਨਵਾਦ ਵੀ ਕਰਦਾ ਕਿ ਲੋਕਾਂ 'ਚ ਉਤਸ਼ਾਹ ਆ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇੱਕ ਵਾਰ ਫਿਰ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹ ਰਾਸ਼ੀ ਭੇਜੀ।
ਇਸ ਕਰਕੇ ਬੁਲਾਇਆ ਸੀ। ਕੁਛ ਜਿਹੜੀਆਂ 15ਵੇਂ ਵਿੱਤ ਕਮਿਸ਼ਨ ਦੀਆਂ ਜੋ ਜ਼ਿਲ੍ਹਾ ਪ੍ਰੀਸ਼ਦ ਨੂੰ ਗ੍ਰਾਂਟਸ ਜਿਹੜਾ ਉਹਨਾਂ ਟਾਈਡ ਜਾਂ ਟਾਈਡ ਫੰਡ ਦਾ, ਉਹਦੇ ਪੈਸੇ ਜਿਹੜੇ ਆ ਤੁਹਾਡੇ ਖਾਤੇ 'ਚ ਪਾ ਦਿੱਤੇ ਗਏ ਆ। ਉਹਨਾਂ ਦਾ ਪਰਪਸ ਆ, ਉਹ ਅਸੀਂ ਤੁਹਾਨੂੰ ਅੱਜ ਵੈਸੇ ਤੁਹਾਡੇ ਕੋਲ ਹੋਣਾ ਹੀ ਹੈ, ਕਿਉਂਕਿ ਕਈ ਵਾਰ ਉਹਦਾ ਪੰਚਾਇਤ ਬਾਅਦ 'ਚ ਬਣੀ ਹੈ ਤੇ ਪੁਰਾਣਾ ਕੋਈ ਮਤਾ ਪਿਆ ਹੋਇਆ, ਉਹਦੇ ਲਈ ਬੇਨਤੀ ਸੀ ਤੁਹਾਨੂੰ ਸੱਦਿਆ ਸੀ। ਮਕਸਦ ਸਿਰਫ ਇੰਨਾ ਕੁ ਹੈ ਕਿ ਜੇ ਅੱਜ ਅਸੀਂ 1 ਕਰੋੜ 9 ਲੱਖ 46,016 ਰੁਪਏ ਜਿਹੜੇ ਆ ਉਹ ਅਸੀਂ ਕਰਨੇ ਆ। ਉਹਨਾਂ ਦੇ ਜਿਹੜੇ ਪੈਸੇ ਤੁਹਾਡੇ ਖਾਤੇ 'ਚ ਆ ਗਏ। ਕਈ ਪਿੰਡ ਰਹਿ ਗਏ। ਅੱਗੇ ਕਹਿੰਦਾ ਮਤਲਬ 5 ਕਰੋੜ ਰੁਪਈਆ ਜਿਹੜਾ ਐਮਐਲਏ ਨੂੰ ਨਹੀਂ ਹੁੰਦਾ, 5 ਕਰੋੜ ਐਮਐਲਏ ਨੂੰ ਸਰਕਾਰ ਨੇ ਡਿਵੈਲਪਮੈਂਟ ਲਈ ਹੋਰ ਦੇ ਦਿੱਤਾ। 5-7 ਕਰੋੜ ਕਹਿੰਦਾ ਮਤਲਬ ਦੇਖੋ, ਮੈਂ ਹਰ ਪਿੰਡ ਜਾਣਾ, ਅੱਜ ਵੀ ਮੈਂ ਜਿਹਨਾਂ ਪਿੰਡਾਂ 'ਚ ਗਿਆ, 40-40, 50-50 ਲੱਖ ਦੇ ਕੰਮ ਜਿਹੜੇ ਆ ਉਹ ਹੋ ਰਹੇ, ਬੀਡੀਓ ਸਾਹਿਬ ਨਾਲ ਹੁੰਦੇ ਆ। ਸਾਡਾ ਇੰਨਾ ਕੁ ਮਕਸਦ ਆ, ਇੱਕ ਤਾਂ ਦੇਖੋ ਕੋਈ ਪਾਰਟੀ ਪੂਰਟੀ ਦੀ ਗੱਲ ਨਹੀਂ ਕਰਨਾ ਪੈਂਦਾ। ਜਦੋਂ ਮੈਂ ਪਹਿਲਾਂ ਵੀ ਬਣਿਆ ਸੀ 2015-16 ਚ ਵੀ ਸੀ, ਜਿਹੜੇ ਮੈਨੂੰ ਉਸ ਵੇਲੇ ਜਾਣਦੇ ਆ, ਮੈਂ ਕਦੀ ਕਿਸੇ ਨੂੰ ਪਾਰਟੀ ਨਹੀਂ ਪੁੱਛੀ, ਕਿਉਂਕਿ ਜੇ ਤੁਹਾਨੂੰ ਪਿੰਡ ਨੇ ਚੁਣਿਆ, ਤੁਸੀਂ ਪਿੰਡ ਦੇ ਮੋਹਤਬਰ ਹੋ, ਸਾਨੂੰ ਤੁਹਾਡੇ ਤੇ ਵਿਸ਼ਵਾਸ ਕਰਨਾ ਪੈਂਦਾ। ਵੋਟਾਂ ਵੋਟਾਂ ਤਾਂ ਹੁੰਦੀਆਂ ਰਹਿੰਦੀਆਂ, ਭਾਈਚਾਰਾ ਬਣਿਆ ਰਹਿਣਾ ਚਾਹੀਦਾ, ਵੋਟਾਂ ਆਉਣੀਆਂ ਜਾਣੀਆਂ, ਹਨਾ। ਪਰ ਇਹ ਵੀ ਜੇ ਸਾਡਾ ਆਪਸੀ ਤਾਲਮੇਲ ਵਧੀਆ ਬਣਿਆ ਰਹੇ, ਮੇਰੇ ਵੱਲੋਂ ਇਹ ਓਪਨ ਸਾਰਿਆਂ ਲਈ ਇਹ ਮੇਰੀ ਬੇਨਤੀ ਵੀ ਆ ਔਰ ਇਹ ਆਫਰ ਵੀ ਆ। ਮੇਰੇ ਵੱਲੋਂ ਕਦੀ ਤੁਹਾਨੂੰ ਕਿਸੇ ਨੂੰ ਵੀ ਇਹ ਰੁਕਾਵਟ ਨਹੀਂ ਆਏਗੀ। ਕਹਿੰਦਾ ਡਿਵੈਲਪਮੈਂਟ ਦੇ ਕੰਮਾਂ 'ਚ ਆਪਾਂ ਪਾਰਟੀਆਂ ਕੀ ਦੇਖਣੀਆਂ, ਜੇ ਬੰਗਾ ਸੋਹਣਾ ਹੋ ਗਿਆ, ਆਪਣਾ ਸਾਰਾ ਕੁਝ ਸੋਹਣਾ ਹੀ ਸੋਹਣਾ। ਫਿਰ ਤੁਹਾਡੀ ਕਿਰਪਾ ਨਾਲ ਦੇਖੋ, ਅਸੀਂ ਜਿੰਨੀਆਂ ਮਰਜ਼ੀ ਗੱਲਾਂ ਕਰੀਏ, ਜੇ ਤੁਸੀਂ ਮੈਨੂੰ ਐਮਐਲਏ ਨਾ ਬਣਾਇਆ ਹੁੰਦਾ, ਅੱਜ ਮੈਡੀਕਲ ਕਾਲਜ ਨਹੀਂ ਆਉਣਾ ਸੀ। ਇਹ 100%। ਜੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੈਡੀਕਲ ਕਾਲਜ ਦਿੱਤਾ, ਇੱਕ ਛੋਟੀ ਜਿਹੀ ਗੱਲ ਨਹੀਂ ਹੈ ਕਿ ਤੁਹਾਨੂੰ ਬਸ ਸੋਚ ਲਓ, ਮੈਡੀਕਲ ਕਾਲਜ ਦੇ ਡਾਕਟਰ ਪੜ੍ਹਿਆ ਕਰਨਗੇ। ਕਹਿੰਦੇ ਡਾਕਟਰ ਨਹੀਂ ਪੜ੍ਹਦੇ, ਪੀਜੀ ਹਸਪਤਾਲ ਦੇ ਵਿੱਚ ਡਾਕਟਰ ਵੀ ਪੜ੍ਹਦੇ ਆ ਉੱਥੇ, ਗਾਇਨਾ 'ਚ ਡਾਕਟਰ ਪੜ੍ਹਦੇ ਤਾਂ ਹਸਪਤਾਲ ਆ। ਔਰ ਇੱਥੇ ਵੀ ਕਹਿੰਦਾ ਮਤਲਬ 350 ਬੈੱਡ ਦਾ ਹਸਪੀਟਲ ਉਹ ਬਣ ਰਿਹਾ। ਔਰ ਉੱਥੇ ਕਹਿੰਦਾ ਮਤਲਬ ਹਰ ਸਪੈਸ਼ਲਿਟੀ ਦੇ ਘੱਟ ਤੋਂ ਘੱਟ 6-6 ਡਾਕਟਰ ਹਰ ਸਪੈਸ਼ਲਿਟੀ ਦੇ ਆਣੇ ਆ। ਇਸ ਕਰਕੇ ਕਹਿੰਦਾ ਮਤਲਬ ਸਾਡਾ ਪਰਪਸ ਆ, ਮੈਨੂੰ ਤੁਸੀਂ ਐਮਐਲਏ ਬਣਾਇਆ, ਤੁਸੀਂ ਮੇਰੇ ਲਈ ਸਾਰੇ ਹੀ ਮੋਤਬਰ ਹੋ, ਸਤਿਕਾਰਯੋਗ ਹੋ, ਤੁਹਾਡੇ ਸਤਿਕਾਰ 'ਚ ਕਦੀ ਵੀ ਕਮੀ ਨਹੀਂ ਆਏਗੀ, ਇਹ ਮੈਂ ਗਾਰੰਟੀ ਦਿੰਦਾ।
ਜੇ ਤੁਸੀਂ ਸਾਰੇ ਡਿਵੈਲਪਮੈਂਟ ਦੇ ਕੰਮ ਕਰਨੇ ਆ, ਆਪਾਂ ਪਿੰਡ ਨੂੰ ਅੱਗੇ ਲੈ ਕੇ ਜਾਣਾ, ਤੇ ਜ਼ਰੂਰੀ ਹੈ ਕਿ ਅਸੀਂ ਇਕੱਠੇ ਹੋ ਕੇ ਚੱਲੀਏ। ਅੱਜ ਨਸ਼ਿਆਂ ਦੀ ਗੱਲ ਦੇਖੋ, ਇਹ ਕਰਨੀ ਬਹੁਤ ਜ਼ਰੂਰੀ ਹੈ। ਇਹ ਮੈਂ ਤੁਹਾਨੂੰ ਉੱਥੇ ਪਿੰਡ ਪਿੰਡ ਜਾ ਕੇ ਦੇ ਸਕਦਾ ਸੀ, ਇਹ ਜ਼ਰੂਰੀ ਨਹੀਂ ਮੈਂ ਤੁਹਾਨੂੰ ਇੱਥੇ ਸੱਦ ਕੇ ਦਿੰਦਾ। ਇਹ ਇਸ ਕਰਕੇ ਵੀ ਇੱਕ ਦੋ ਗੱਲਾਂ ਜ਼ਰੂਰ ਕਰਨੀਆਂ ਸੀ ਤੁਹਾਡੇ। ਮੇਰੇ ਤੋਂ ਪਤਾ ਨਹੀਂ ਤੁਹਾਡੇ ਪਿੰਡ ਕਿੱਦਾਂ ਆ ਹੋਣਾ ਕਿ ਨਹੀਂ ਆ ਹੋਣਾ ਜੀ, ਉਸ ਦਾ ਮਹੀਨਾ ਲੱਗ ਜਾਏ। ਅਸੀਂ ਸਾਰੇ ਚਾਹੁੰਦੇ ਹਾਂ ਕਿ ਨਸ਼ੇ, ਤੁਸੀਂ ਵੀ ਚਾਹੁੰਦੇ ਸਾਰੇ। ਪੰਚਾਇਤਾਂ ਦੋ ਮੈਂ ਐਗਜ਼ਾਮਪਲ ਦਊਂਗਾ, ਇੱਕ ਔੜ ਗੜੁੱਪੜ, ਉੱਥੇ ਦੀ ਪੰਚਾਇਤ, ਉੱਥੇ ਦੇ ਮੋਹਤਬਰ ਸੱਜਣ, ਉੱਥੇ ਦਾ ਸਰਪੰਚ, ਪੰਚ, ਉੱਥੇ ਦਾ SHO, DSP, ਮੈਂ, ਅਸੀਂ ਜਦੋਂ ਮੀਟਿੰਗ ਕੀਤੀ ਵੀ ਅਸੀਂ ਨਸ਼ੇ ਨਹੀਂ ਵਿਕਣ ਦੇਣੇ ਸਾਰਿਆਂ ਨੇ, ਔਰ ਦੂਸਰੇ ਦਿਨ ਉੱਥੇ ਨਸ਼ੇ ਵਿਕਣੇ ਬੰਦ ਹੋ ਗਏ। ਉੱਥੇ ਕੈਮਰੇ ਲਾਏ ਹੋਏ ਸੀ ਨਹੀਂ, ਉਹਨਾਂ ਨੂੰ 200 ਮੀਟਰ ਤੇ ਪਤਾ ਲੱਗ ਜਾਂਦਾ ਕੋਈ ਬੰਦਾ ਆ ਕੌਣ ਰਿਹਾ। ਪਹਿਲਾਂ ਸਭ ਤੋਂ ਉਹਨਾਂ ਦੇ ਕੈਮਰੇ ਹੀ ਉਹ ਹਟਾਏ, ਫਿਰ ਨਹੀਂ ਹਟੇ, ਇੱਕ ਦਿਨ ਫੜ ਹੋ ਗਿਆ ਇੱਕ, ਉਹ ਭੱਜਿਆ, ਉਹਦੇ ਗੋਲੀਆਂ ਵੱਜੀਆਂ। ਇੱਕ ਨਸ਼ੇ ਵੇਚਦਾ ਸੀ, ਉਹਦਾ ਕਹਿੰਦਾ ਘਰ ਢਹਿ ਢੇਰੀ ਹੋਇਆ। ਅੱਜ ਔੜ ਗੜੁੱਪੜ ਦੇ ਵਿੱਚ ਤੁਹਾਨੂੰ ਇੱਕ ਪੁੜੀ ਵੀ ਨਸ਼ੇ ਦੀ ਨਹੀਂ ਮਿਲਦੀ। ਜਦੋਂ ਸਰਕਾਰ ਚਾਹੁੰਦੀ ਹੈ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜਾ ਕਹਿੰਦੇ ਆ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਜੇ ਕਰਨਾ, ਉਹ ਇਕੱਲੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਹੀਂ ਕਰ ਸਕਦੇ, ਇਕੱਲੀ ਪੁਲਿਸ ਨਹੀਂ ਕਰ ਸਕਦੀ, ਆਪਾਂ ਸਾਰੇ ਇਕੱਠੇ ਹੋਣਾ। ਨਿਆਣੇ ਤਾਂ ਸਾਡੇ ਹੀ ਆ, ਨਿਆਣੇ ਕਿਤੇ ਪਾਕਿਸਤਾਨੀਆਂ ਥੋੜ੍ਹਾ, ਸਾਡੇ ਨਿਆਣੇ ਆ, ਅਸੀਂ ਆਪਣੇ ਨਿਆਣਿਆਂ ਨੂੰ ਆਪ ਬਚਾਉਣਾ। ਔਰ ਇਹ ਨਾਲੇ ਹੀ ਪਿੰਡ ਆ, ਰਾਜ ਸਾਹਿਬ ਬਾਜ਼ਾਰ ਵੀ ਸਾਰਾ ਸੁਣਿਆ ਹੋਣਾ, ਉੱਥੇ ਦੀ ਲੇਡੀ ਪ੍ਰਵੀਨ ਹੈ ਕਹਿੰਦਾ ਸਰਪੰਚ, ਉਹ ਕੱਲੀ ਇੱਕ ਦਿਨ ਪੋਸਟਰ ਲਾਉਂਦੀ ਸੀ ਵੀ ਮੈਂ ਪਿੰਡ 'ਚ ਨਸ਼ੇ ਨਹੀਂ ਵਿਕਣ ਦੇਣੇ। ਇੱਕ ਨਸ਼ੇੜੀ ਜਿਹੜਾ ਨਸ਼ੇ ਵੀ ਵੇਚਦਾ ਸੀ, ਉਹਨੇ ਉਹਦੇ ਆ ਕੇ ਪਿੱਛੋਂ ਕਿਰਪਾਨ ਮਾਰੀ, ਉਹਦਾ ਸਾਰਾ ਇੱਕ ਸਿਰ ਖੋਲ੍ਹ ਦਿੱਤਾ, ਉਹਦੇ 25 ਟਾਂਕੇ ਲੱਗੇ ਔਰ ਉਹਦੇ ਜਿਹੜਾ ਫੋਰ ਜਿੱਥੇ ਸਿਰ ਦੀ ਹੱਡੀ ਟੁੱਟ ਗਈ। ਔਰ ਮੈਨੂੰ ਸੀ ਵੀ ਹੁਣ ਇਹ ਸਰਪੰਚ ਨਾ ਹੁਣ ਨਹੀਂ ਇਹ ਕੰਮ ਕਰੇ, ਡਰ ਜੂਗੀ, ਲੇਡੀ ਆ, ਡਰ ਜੂਗੀ। ਪਰ ਜਦੋਂ ਮੈਂ ਉਹਦੀ ਖਬਰ ਨੂੰ ਗਿਆ, ਮੈਂ ਉਹਨੂੰ ਪੁੱਛਿਆ ਹਾਲ ਚਾਲ, ਉਹ ਇੰਨੀ ਚੜ੍ਹਦੀ ਕਲਾ ਸੀ, ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਤੇ ਚਾਹੇ ਇੱਦਾਂ ਦੇ 10 ਹਮਲੇ ਹੋਰ ਹੋ ਜਾਣ, ਮੈਂ ਆਪਣੇ ਪਿੰਡ 'ਚ ਨਸ਼ਾ ਨਹੀਂ ਵਿਕਣ ਦੇਣਾ। ਆਪਾਂ ਗਲੀਆਂ ਨਾਲੀਆਂ ਜਿੰਨੀਆਂ ਮਰਜ਼ੀਆਂ ਪੱਕੀਆਂ ਕਰ ਲਈਏ, ਜੇ ਉੱਥੇ ਬਹੁਤ ਨਸ਼ੇੜੀ ਘੁੰਮਣੇ ਆ, ਸਾਡੇ ਨਿਆਣੇ ਹੀ ਬਰਬਾਦ ਹੋ ਗਏ, ਨਿਆਣੇ ਹੀ ਨਾ ਪੜ੍ਹੇ। ਸੋ ਮੇਰੀ ਬੇਨਤੀ ਹੈ ਕਿ ਆਪਾਂ, ਮੈਨੂੰ ਕਿਸੇ ਹਲਕੇ ਦਾ ਕੋਈ ਦੁਆਰ, ਮੈਂ ਨਹੀਂ ਜਾਂਦਾ। ਮੈਂ ਦੂਜੇ ਹਲਕਿਆਂ 'ਚ ਬਹੁਤ ਘੱਟ ਫੰਕਸ਼ਨ ਅਟੈਂਡ ਕਰਦਾ, ਮੈਂ ਬੰਗਿਆਂ 'ਚ ਅਟੈਂਡ ਕਰਦਾ, 100% ਅਟੈਂਡ ਕਰਦਾ। ਜਦੋਂ ਮੈਂ ਕਿਤੇ ਇੱਥੇ ਹੋਵਾਂ, ਕਿਤੇ ਨਾ ਹੋਵਾਂ, ਮੈਂ ਕਦੀ ਨਹੀਂ ਪੁੱਛਿਆ ਕਾਰਡ ਦੇਣ ਵਾਲੇ ਨੂੰ ਵੀ ਤੂੰ ਕਿਹੜੀ ਪਾਰਟੀ ਤੇਰੀ, ਕੌਣ ਆ, ਮੈਂ ਨਹੀਂ ਕਦੀ ਪੁੱਛਦਾ। ਜਿਹਨੇ ਮੈਨੂੰ ਇਨਵਾਈਟ ਕੀਤਾ, ਮੈਂ ਜਾਣਾ ਹੀ ਜਾਣਾ, ਕਿਉਂਕਿ ਬਹਾਨਾ ਹੁੰਦਾ ਵੀ ਅਸੀਂ ਉੱਥੇ ਆਪਣੇ ਬੰਦਿਆਂ ਨੂੰ ਮਿਲ ਲੈਂਦੇ ਹਾਂ। ਸੋ ਮੇਰੀ ਇਹ ਬੇਨਤੀ ਹੈ ਕਿ ਹੁਣੇ ਤੁਹਾਡੀ ਪੰਚਾਇਤਾਂ ਬਣੀਆਂ, ਲੋਕ ਯਾਦ ਰੱਖਦੇ ਆ। ਆ ਕਲੇਰਾਂ ਚੱਲ ਜਾਓ, ਕਲੇਰਾਂ ਦੇ ਵਿੱਚ ਇੱਕ ਇੱਟ ਲੱਗਣ ਨੂੰ ਜਗ੍ਹਾ ਨਹੀਂ ਇਸ ਵੇਲੇ।
ਜਾ ਕੇ ਦੇਖ ਲਿਓ, ਮੇਰੀ ਗੱਲ ਤੇ ਯਕੀਨ ਨਾ ਕਰਿਓ, ਜਾ ਕੇ ਦੇਖੋ। ਅਸੀਂ ਚਾਹੁੰਦੇ ਵੀ ਤੁਹਾਡੇ ਪਿੰਡ 'ਚ ਜਦੋਂ 2 ਸਾਲ ਖਤਮ ਹੋ ਜਾਣ, ਉਸ ਵੇਲੇ ਤੁਹਾਡੇ ਪਿੰਡ ਇੱਦਾਂ ਦੇ ਹੋਣ ਵੀ ਤੁਹਾਡੇ ਪਿੰਡ 'ਚ ਕੋਈ ਇੱਟ ਲੱਗਣ ਵਾਲੀ ਨਾ ਹੋਵੇ, ਤੁਹਾਡਾ ਕੋਈ ਪਿੰਡ ਵੀ ਇੱਦਾਂ ਦਾ ਨਹੀਂ ਹੋਵੇ ਜਿਹਦੇ ਵਿੱਚ ਛੱਪੜ ਦਾ ਪਾਣੀ ਜਿਹੜਾ ਤੁਹਾਡੀ ਗਲੀ 'ਚ ਘੁੰਮਦਾ ਹੋਵੇ। ਇਸ ਕਰਕੇ ਅਸੀਂ ਇਹ ਕੰਮ, ਤੁਹਾਡੀ ਵੀ ਬੱਲੇ ਬੱਲੇ ਹੋਵੇ, ਮੇਰੀ ਵੀ ਬੱਲੇ ਬੱਲੇ ਹੋਵੇ, ਵਿਨ ਵਿਨ ਡੀਲ ਆ, ਤੁਸੀਂ ਵੀ ਜਿੱਤੋ, ਮੈਂ ਵੀ ਜਿੱਤਾਂ। ਇਹ ਜਿੱਤ ਕੋਈ ਵੋਟਾਂ ਦੀ ਜਿੱਤ ਨਹੀਂ ਕਹਿੰਦਾ, ਜਿੱਤ ਹੈ ਕਹਿੰਦਾ ਮਤਲਬ ਮੈਨੂੰ ਤਸੱਲੀ ਹੋਵੇ, ਸਕੂਨ ਮਿਲੇ ਮੈਨੂੰ। ਮੈਂ ਆਪਣੀ ਇੰਟਰਵਿਊ 'ਚ ਕਿਹਾ ਸੀ, ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਮੈਂ ਉਸ ਇੰਟਰਵਿਊ ਵਿੱਚ ਮੈਂ ਕਿਹਾ ਆਪਾਂ ਬੰਗੇ ਬਾਹਰ ਤੋਂ ਮੈਂ ਕਿਸੇ ਤੋਂ ਗਿਆ ਨਹੀਂ, ਨਾ ਮੈਂ ਤੋਂ ਮੰਗੀ। ਮੈਂ ਕਿਹਾ ਬੰਗੇ ਦੇ ਹਲਕੇ ਦੇ ਲੋਕਾਂ ਨੂੰ ਇੱਕ ਸਾਲ ਮੰਗਣਾ, ਜੇ ਇੱਕ ਸਾਲ ਦੇ ਵਿੱਚ ਮੈਂ ਨਾ ਕੁਝ ਕਰ ਸਕਿਆ ਤਾਂ ਮੈਂ ਪੋਲਿਟਿਕਸ ਛੱਡ ਦੂੰ, ਘਰ ਬਹਿ ਜਾਊਂਗਾ। ਇਹ ਜਿਹਨੇ ਕਿਤੇ ਇੰਟਰਵਿਊ ਮੇਰੀ ਸੁਣੀ ਹੋਵੇ, ਉਹਦਾ ਮਕਸਦ ਇਹੀ ਸੀ ਕਿ ਜੇ ਮੈਂ ਗਿਆ, ਬੇਸ਼ੱਕ ਮੈਂ ਅਗਲੀ ਵਾਰੀ ਜਿੱਤਾਂ, ਮੈਂ ਨਾ ਜਿੱਤਾਂ, ਇਹ ਮੇਰੇ ਲਈ ਬੋਝ ਨਹੀਂ ਹੈ। ਪਰ ਇੱਕ ਮੈਨੂੰ ਜ਼ਰੂਰ ਸਕੂਨ ਹੈ ਇਸ ਗੱਲ ਦਾ ਕਿ ਜਦੋਂ ਮੈਂ ਕਦੇ ਇਕੱਲਾ ਬੈਠਾ ਹੋਊਂਗਾ, ਮੈਨੂੰ ਇਹ ਤਸੱਲੀ ਜ਼ਰੂਰ ਰਹੇਗੀ ਕਿ ਜਦੋਂ ਮੈਂ ਐਮਐਲਏ ਬਣਿਆ ਸੀ, ਜੇ ਮੇਰੇ ਕੋਈ ਨਿਆਣਿਆਂ ਨੂੰ ਪੁੱਛੇ, ਮੇਰੇ ਗਾਹਾਂ ਆਉਣ ਵਾਲੇ ਬੱਚਿਆਂ ਨੂੰ ਪੁੱਛੇ ਵੀ ਤੇਰੇ ਉਹਨੇ ਕੀਤਾ ਕੀ ਐਮਐਲਏ ਬਣ ਕੇ, ਤਾਂ ਮੈਂ ਸਕੂਨ ਮੈਨੂੰ ਇਸ ਗੱਲ ਦਾ ਕਿ ਉਹ ਕਹਿਣਗੇ ਸਾਡੇ ਅਸੀਂ ਮੈਡੀਕਲ ਕਾਲਜ ਲੈ ਕੇ ਆਂਦਾ ਸੀ। ਇਹ ਗੱਲ ਮੈਂ ਤੁਹਾਨੂੰ ਤਾਂ ਸੁਣਾ ਰਿਹਾ ਵੀ ਤੁਹਾਨੂੰ ਵੀ ਸਕੂਨ ਹੋਵੇ। ਜਦੋਂ ਆਉਣ ਵਾਲੇ ਸਰਪੰਚ ਪੰਚ, ਅਸੀਂ ਸਦਾ ਹੀ ਤਾਂ ਰਹਿਣਾ ਨਹੀਂ ਕਿਸੇ ਨੇ, ਪਰ ਆਉਣ ਵਾਲੇ ਜਿਹੜੇ ਲੋਕ ਆ, ਜਦੋਂ ਉਹ ਪੰਚ ਸਰਪੰਚ ਆਉਣ ਜਾਂ ਪਿੰਡ ਦੇ ਲੋਕ ਪੁੱਛਣ ਵੀ ਆਹ ਇੰਨਾ ਵਧੀਆ ਕੰਮ ਕਿਹਨੇ ਕਰਾਇਆ, ਤੇ ਉਹ ਕਹਿਣਗੇ ਫਲਾਨਾ ਸਰਪੰਚ ਸੀ। ਪਰ ਉਹਦੇ ਵਿੱਚ ਮੇਰੇ ਵੱਲੋਂ ਕੋਈ ਪੋਲੀਟੀਕਲੀ ਇਸ ਕਰਕੇ ਨਹੀਂ ਕਿ ਮੈਂ ਤੁਹਾਨੂੰ ਇੱਕ ਫੋਰਸ ਕਰਾਂ ਕਿ ਤੁਸੀਂ ਪਹਿਲਾਂ ਐਂ ਕਰੋ ਤੇ ਤਾਂ ਐਂ ਕਰੋ, ਇੱਦਾਂ ਦੀ ਕੋਈ ਗੱਲ ਨਹੀਂ। 100% ਪਿੰਡਾਂ ਦਾ ਅਸੀਂ ਡਿਵੈਲਪਮੈਂਟ ਕਰਨੀ ਹੈ। ਅੱਜ 1 ਕਰੋੜ 10 ਲੱਖ ਦੇ ਕਰੀਬ ਆ, ਅਗਲੀ ਕਿਸ਼ਤ ਫੇਰ ਆਏਗੀ। ਸਾਡੇ ਕੋਲ ਐਮਪੀ ਦੇ ਪੈਸੇ ਆ, ਸਾਡੇ ਕੋਲ ਮੇਰਾ ਫੰਡ ਸ਼ੁਰੂ ਹੋ ਗਿਆ। ਫੇਰ ਕਹਿੰਦਾ ਮਤਲਬ ਵਿੱਤ ਕਮਿਸ਼ਨ ਦੇ ਪੈਸੇ, ਉਹ ਪੈਸੇ ਤੁਹਾਡੇ ਹੁੰਦੇ ਆ। ਤੁਸੀਂ ਜਿਹੜੀਆਂ ਚੀਜ਼ਾਂ ਤੇ ਪੈਸੇ ਖਰਚਦੇ ਹੋ, ਪੈਸੇ ਤੁਹਾਡੇ ਹੀ ਆ। ਸੋ ਇਸ ਕਰਕੇ ਹੈਜ਼ੀਟੇਸ਼ਨ ਨਹੀਂ ਕਰਨੀ, ਪੈਸਾ ਹੈ ਤੁਹਾਡਾ। ਕਈ ਲੋਕ ਕਹਿਣਗੇ ਜੀ ਇਹ ਤਾਂ ਫਲਾਣੇ ਥਾਂ ਤੋਂ ਆ ਗਏ, ਉਹ ਬਲੈਂਦਾ ਦੇ ਕੋਈ ਉੱਪਰੋਂ ਥੋੜ੍ਹਾ ਛਪ ਕੇ ਆਉਂਦੇ ਆ, ਤੁਹਾਡੇ ਪੈਸੇ ਤੁਹਾਨੂੰ ਮਿਲਦੇ ਆ। ਸੋ ਕਦੀ ਵੀ ਕਿਸੇ ਵੀ ਸਟੇਜ ਤੇ ਇਸ ਗੱਲ ਦੀ ਪਰਵਾਹ ਨਹੀਂ ਕਰਨੀ ਕਿ ਵੀ ਮੈਂ ਡਾਕਟਰ ਸੁੱਖੀ ਦਾ ਸਪੋਰਟਰ ਹੈ ਰਿਹਾ ਜਾਂ ਨਹੀਂ ਰਿਹਾ। ਮੈਨੂੰ ਤੁਸੀਂ ਦੋ ਵਾਰੀ ਉਹਨਾਂ ਹਨੇਰੀਆਂ 'ਚ ਜਿਤਾਇਆ, ਜਦੋਂ ਕਹਿੰਦੇ ਸੀ ਇਹਨਾਂ ਨੂੰ ਵੋਟ ਕਿਹਨੇ ਪਾਣੀ ਹੈ, ਪਰ ਤੁਸੀਂ ਮੈਨੂੰ ਦੋ ਵਾਰੀ ਬਣਾ ਕੇ ਭੇਜਿਆ। ਜੇ ਤੁਸੀਂ ਮੈਨੂੰ ਦੋ ਵਾਰੀ ਬਣਾਇਆ ਤਾਂ ਮੇਰੀ ਇਹ ਡਿਊਟੀ ਬਣਦੀ ਹੈ ਕਿ ਮੈਂ ਘੱਟ ਤੋਂ ਘੱਟ ਮੈਂ ਕਿਸੇ ਨਾਲ ਵਿਤਕਰਾ ਨਾ ਕਰਾਂ। ਡਿਵੈਲਪਮੈਂਟ ਕਰਨੀ ਆ, ਪਿੰਡ ਦੀ ਕਰਨੀ ਆ, ਆਪਾਂ ਕਿਹੜਾ ਘਰ ਆਪਣੇ, ਮੇਰੀ ਤਾਂ ਆਪਣੇ ਮੋਹ ਦੀ ਗਲੀ ਟੁੱਟੀ ਪਈ ਹੈ। ਮੈਂ ਪਹਿਲਾਂ ਸਭ ਤੋਂ ਪਹਿਲਾਂ ਬੰਗਿਆਂ 'ਚ ਬਣਵਾ ਸਕਦਾ ਪਹਿਲਾਂ ਆਪ।
ਪਰ ਇਹ ਵੀ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ। ਤੁਸੀਂ ਸਾਰੇ ਲੋਕਾਂ ਦੀ ਸੇਵਾ ਲਈ ਬਣੇ ਹੋ, ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਮੇਰੀ ਇਹ ਬੇਨਤੀ ਹੈ ਕਿ ਜਿੱਦਾਂ ਅਸੀਂ ਸੀਗਾ ਕੋਲਥਮ ਲਈ ਐਸਸੀ ਧਰਮਸ਼ਾਲਾ ਦਾ 3 ਲੱਖ ਆ, ਵਾੜ ਬਜ਼ਾਰੇ ਐਸਸੀ ਧਰਮਸ਼ਾਲਾ ਦਾ 2 ਲੱਖ ਆ, ਮੰਢਾਲੀ ਗੰਦੇ ਪਾਣੀ ਦਾ ਨਿਕਾਸ 3 ਲੱਖ ਆ, ਕੋਥਣਾ ਪੀਣ ਵਾਲੇ ਪਾਣੀ ਦੀ ਪਾਈਪਲਾਈਨ ਲਈ 5 ਲੱਖ ਆ, ਖੀਮੇ ਗੰਦੇ ਪਾਣੀ ਦੇ ਨਿਕਾਸ ਲਈ 2.5 ਲੱਖ ਆ ਤੁਹਾਡੇ ਕੋਲ, ਮੰਡੇਰਾ ਗੰਦੇ ਪਾਣੀ ਦਾ ਨਿਕਾਸ 2.5 ਲੱਖ ਆ, ਕਰਨਾਣਾ ਜਿਮ ਦੇ ਕਮਰੇ ਦੀ ਉਸਾਰੀ 3 ਲੱਖ ਆ। ਤੁਹਾਡਾ ਬੜਾ ਪਹਿਲਾਂ ਜਿਮ ਟਾਈਪ ਬੜਾ ਬਣਿਆ ਹੈ। ਬੂੰਦੀਆਂ ਸਾਡੇ ਦੇ ਘਰ ਵਾਲੀ ਗਲੀ 40, ਖਾਨਪੁਰ ਦੇ ਵਿੱਚ ਥਾਪੜ ਮਾਡਲ ਜਿਹੜਾ ਆ ਅਸੀਂ ਬਣਾਉਣਾ 9 ਲੱਖ। ਉਹਨਾਂ ਨੇ ਆਪ ਹੀ ਜਗ੍ਹਾ ਲੈ ਕੇ ਹੋਰ ਛੱਪੜ ਬਣਾਇਆ, ਪਿੰਡ ਵਾਲਿਆਂ ਨੇ ਲੈ ਲਈ, ਉੱਥੇ ਜਗ੍ਹਾ ਹੀ ਹੈ ਨਹੀਂ ਕੁਛ। ਅਸੀਂ ਉਹਦੇ ਵਿੱਚ ਥਾਪੜ ਮਾਡਲ ਲਾ ਲਏ, ਨੌ ਪਹਿਲੀ ਕਿਸ਼ਤ ਕਰਦੇ ਜੇ ਤੇ ਜਿੰਨਾ ਵੀ ਲੱਗੇ। ਇਸੇ ਤਰ੍ਹਾਂ ਮੇੜੀਆਣਾ 2 ਲੱਖ ਆ, ਪੀਣ ਵਾਲੇ ਸਰਾ ਰਾਣੂਆ 2 ਲੱਖ ਆ, ਜੰਡਿਆਲੇ ਪੀਣ ਵਾਲੇ ਪਾਣੀ ਦਾ 3 ਲੱਖ ਆ, ਗਦਾਣੀ ਪੀਣ ਵਾਲੇ ਪਾਈਪ ਦਾ 3 ਲੱਖ ਆ, ਸਲ ਕਲਾਂ ਪੀਣ ਵਾਲੇ ਪਾਈਪ ਦਾ 5 ਲੱਖ ਆ।
ਇਹਨਾਂ ਦੀ ਪ੍ਰੋਬਲਮ ਜਿਹੜਾ ਸਲ ਕਲਾਂ ਦੀ ਵੀ ਨਾ ਆਇਆ ਕੋਈ ਸਲ ਕਲਾਂ ਦਾ?
ਤੁਹਾਡੇ ਵੀ ਨਾ
ਥੋੜ੍ਹੀ ਜਿਹੜਾ ਪਾਣੀ ਵਾਲੀ, ਜਿਹੜਾ
ਛੱਪੜ ਵਾਲੀ ਪ੍ਰੋਬਲਮ ਹਾਂਜੀ ਕਰਨਾ ਹੈ, ਰਹਿਣਾ ਤੁਹਾਨੂੰ। ਅਨੋਖਾ ਵਾਲਾ ਜਿਹੜਾ ਪ੍ਰਾਇਮਰੀ ਸਕੂਲ ਪੀਣ ਵਾਲੇ ਪਾਣੀ ਦਾ ਸਮਰਸੀਬਲ ਲਾਉਣਾ 3 ਲੱਖ ਆ ਉਹਦੇ ਲਈ, ਸੂਹਣ ਪੀਣ ਵਾਲੇ ਪਾਈਪ ਲਈ 2 ਲੱਖ ਆ। ਸੂਹਣ ਇਹ ਕਹਿੰਦਾ ਗੋਇਲ ਕਰਿਆਨਾ ਸਟੋਰ ਤੋਂ ਛੱਪੜ ਤੱਕ ਗੰਦੇ ਪਾਣੀ ਦਾ ਅੰਡਰਗਰਾਊਂਡ ਪਾਈਪ ਪਾਉਣ ਲਈ 1,80,000 ਆ, ਟੋਟਲ 3,80,000। ਵਾੜੋਵਾਲ ਪੀਣ ਵਾਲੇ ਪਾਣੀ ਲਈ।